21 ਲੱਖ 20 ਹਜ਼ਾਰ ਦੇ ਵਿੱਚ ਇਹ ਪਿੰਡ ਦੇ ਸਰਪੰਚ ਦਲਪੁਰੇ ਮਿਰਜੇ ਦੇ ਨੇ ਇਹਦੀ ਬੋਲੀ ਕਰਤੀ ਹੈ ਜੀ। ਕੋਈ ਮਨਜ਼ੂਰੀ ਨਹੀਂ। ਗੱਲ ਹੋਈ, ਐਸਡੀਐਮ ਨਾਲ ਗੱਲ ਹੋਈ, ਬੀਡੀਓ ਨਾਲ ਗੱਲ ਹੋਈ ਹੈ, ਕਹਿੰਦੇ ਸਾਨੂੰ ਤਾਂ ਪਤਾ ਨਹੀਂ। ਫਿਰ ਜੇ ਪਤਾ ਨਹੀਂ ਤਾਂ ਪੰਚਾਇਤ ਵੇਚ ਕਿਵੇਂ ਰਹੀ ਹੈ? ਸੋ ਇੱਕ ਪਾਸੇ ਸਰਕਾਰਾਂ ਜ਼ੋਰ ਲਾ ਰਹੀਆਂ ਕਿ ਰੁੱਖ ਲਾਓ ਤੇ ਇੱਕ ਪਾਸੇ ਪਿੰਡਾਂ ਦੀਆਂ ਪੰਚਾਇਤਾਂ, ਸਰਪੰਚ ਰੁੱਖਾਂ ਨੂੰ ਪੱਟ ਰਹੇ ਆ। ਮੈਂ ਪਿੰਡ ਖੜਾ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ। ਆ ਪਿੱਛੇ ਮੇਰੇ ਤੁਹਾਨੂੰ ਦਰਖਤ ਦਿਖਦੇ ਹੋਣੇ ਆ, ਦਿਖਾ ਦੇ ਮਾੜਾ ਜਿਹਾ ਹੌਲੀ ਹੌਲੀ ਕਰਕੇ। ਉਹ ਦੂਰ ਤੱਕ ਨਿਗਾਹ ਮਾਰੋਗੇ, ਇੱਧਰ ਅੰਬ ਖੜੇ ਆ, ਅੰਬਾਂ ਦੇ ਰੁੱਖ ਖੜੇ ਆ ਬਾਈ। ਇੱਧਰ ਮੇਰੇ ਪਿੱਛੇ ਟਾਹਲੀਆਂ ਨੇ ਬਹੁਤ ਪੁਰਾਣੀਆਂ। ਆਹ ਦੇਖੋ, ਆਹ ਖੜੇ ਆ ਸਾਰਿਆਂ ਤੇ। ਆਹ ਦੇਖੋ ਬਾਈ, ਆਹ ਕਾਟੀਆਂ ਮਾਰਤੀਆਂ, ਆਹ ਨੰਬਰ ਲਾ ਕੇ ਤੇ ਕਾਟੀਆਂ ਮਾਰਤੀਆਂ ਆ ਸਾਰਿਆਂ ਤੇ। ਆਹ ਦੇਖੋ, ਕਾਟੀਆਂ ਮਾਰਤੀਆਂ, ਕਾਟੀਆਂ ਮਾਰ ਚੁੱਕੇ ਆ। ਆਹ ਦੇਖੋ ਟਾਹਲੀ, ਕਿੰਨੀ ਵਧੀਆ ਟਾਹਲੀ। ਇੱਧਰ ਨੂੰ ਆ ਜਾ। ਆਹ ਖੜੇ ਆ, ਜਿੰਨੇ ਦਰਖਤ ਖੜੇ ਆ। ਉਹ ਪੁਰਾਣੀ ਟਰਾਲੀ ਖੜੀ ਆ, 50-70 ਸਾਲ ਪੁਰਾਣੀ ਟਾਹਲੀ ਹੋਣੀ ਆ।
ਸਾਡੀ ਸਭ ਤੋਂ ਪਹਿਲਾਂ ਦੇ ਦਰਖਤ।
ਆ ਸਾਰੇ ਦਰਖਤ 98 ਕੁ, 97 ਜਾਂ 98 ਦਰਖਤ ਨੇ ਜਿਹੜੇ, ਜਿਨ੍ਹਾਂ ਤੇ ਇਹ 21 ਲੱਖ ਦੱਸਦੇ, 21 ਲੱਖ?
ਹਾਂਜੀ, ਹਾਂਜੀ।
21 ਲੱਖ 21 ਲੱਖ 20 ਹਜ਼ਾਰ ਦੇ ਵਿੱਚ ਇਹ ਪਿੰਡ ਦੇ ਸਰਪੰਚ ਦਲਪੁਰੇ ਮਿਰਜੇ ਦੇ ਨੇ ਇਹਦੀ ਬੋਲੀ ਕਰਤੀ ਹੈ ਜੀ।
20 ਹਜ਼ਾਰ।